ਮੈਂ ਰੋਟੀ ਖਾਈ ਜਾਂਦਾ ਸੀਗਾ ਜੀ ਘਰੇ, ਔਰ ਆ ਕੇ ਕੰਮ ਤੋਂ ਮੋਟਰਸਾਈਕਲ ਖਲਾ ਰਿਹਾ ਤੇ ਨਹਾ ਕੇ ਤੇ ਰੋਟੀ ਖਾਈ ਜਾਂਦਾ ਸੀਗਾ। ਮਗਰ ਹੀ ਆਏ, ਮਤਲਬ ਵੀ ਦਸ ਪੰਦਰਾਂ ਮਿੰਟ ਦੀ ਇੱਥੇ ਹੀ ਪਈ ਹੋਣੀ ਆ, ਤੇ ਆ ਕੇ ਮੈਨੂੰ ਕਹਿੰਦੇ ਵੀ ਚੱਲ ਮਾੜਾ ਜਿਹਾ ਫੋਨ ਫੜਾ ਆਪਦਾ। ਫੋਨ ਫੜ ਲਿਆ ਉਹਨਾਂ ਨੇ ਮੈਥੋਂ। ਫੋਨ ਫੜ ਕੇ ਤੇ ਕਹਿੰਦਾ ਵੀ ਸਾਡੇ ਨਾਲ ਚੱਲ ਗੱਡੀ 'ਚ ਬੈ- ਮਾੜਾ ਜਿਹਾ ਬੈਠ ਕੇ ਆਪਾਂ ਗੱਲਬਾਤ ਹੀ ਕਰਨੀ। ਕਹਿੰਦਾ ਛੱਡ ਚੱਲਦੇ ਆ ਵੀ ਅਸੀਂ ਤੇਰੇ ਨਾਲ ਕੋਈ ਕੁੱਟ ਮਾ ਕੋਈ ਗੱਲਬਾਤ ਨਹੀਂ ਕਰਨੀ, ਅਸੀਂ ਤੈਨੂੰ ਵੀ ਕੁੱਟ ਮਾਰਨ ਨਹੀਂ ਕਰਦੇ, ਵੀ ਅਸੀਂ ਵੀ ਤੈਨੂੰ ਪੁੱਛ ਦੱਸ ਕਰਕੇ ਤੇ ਤੈਨੂੰ ਗੱਡੀ ਧੱਕੇ ਨਾਲ ਬਹਾਇਆ ਗੱਡੀ 'ਚ ਮੈਨੂੰ, ਘਰਦਿਆਂ ਨੂੰ ਧੱਕਾ ਮਾਰਿਆ ਤੇ ਗੱਡੀ ਭਜਾ ਕੇ ਲੈ ਗਏ। ਨੰਬਰ ਇਹਨਾਂ ਨੂੰ ਗਲਤ ਲਿਖਾ ਗਏ ਉਹ। ਬਾਅਦ 'ਚ ਮੈਨੂੰ ਇੱਥੋਂ ਸਿੱਧਾ ਵੀ ਲੈ ਕੇ ਗਏ, ਜਿਹੜੇ ਮਤਲਬ ਵੀ ਮੇਰੇ ਕੋਲ ਕੋਈ ਬੰਦੇ ਕੰਮ ਕਰਾਉਣ ਆਉਂਦੇ ਹੁੰਦੇ ਸੀ, ਡੇਢ ਉੱਥੋਂ ਘੱਟੋ ਘੱਟ ਡੇਢ ਮਹੀਨਾ ਹੋ ਗਿਆ ਪਹਿਲਾਂ।
ਕਾਹਦਾ ਕੰਮ ਕਰਦੇ ਤੁਸੀਂ?
ਮੈਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਜੀ। ਮੇਰੇ ਕੋਲ ਹੀਰਾ ਸਿੰਘ ਨਗਰ ਦਾ ਸਾਰਾ ਕੋਟਕਪੂਰੇ ਦਾ ਕੰਮ ਪੈਂਦਾ ਗੇ। ਉਹ ਕੰਮ ਕਰਾਉਂਦੇ ਕਰਾਉਂਦੇ ਤੇ ਉਹਨਾਂ ਨਾਲ ਲਿਹਾਜ਼ ਬਣ ਗਈ ਮੇਰੀ, ਵੀ ਕਾਫੀ ਟਾਈਮ ਹੋ ਗਿਆ ਸੀ ਆਉਂਦਿਆਂ ਨੂੰ, ਵੀ ਚੱਲ ਵੀ ਜਾਣ ਪਛਾਣ ਹੋ ਗਈ। ਉਹ ਮੈਨੂੰ ਕਹਿੰਦੇ ਵੀ ਚੱਲ ਜ਼ਮਾਨਤ ਦੇ ਦੂੰਗਾ। ਮੈਂ ਕਿਹਾ ਮੈਂ ਕਿਹਾ ਵੀ ਚੱਲ ਕੋਈ ਨਾ। ਕਹਿੰਦਾ ਆਧਾਰ ਕਾਰਡ ਹੀ ਦੇਣਾ, ਗੱਡੀ ਦੀ ਜ਼ਮਾਨਤ ਲੈਣੀ। ਮੈਂ ਗੱਡੀ ਆ ਵੀ ਗੱਡੀ ਦੀ ਬਾਘੇ ਪੁਰਾਣੇ ਮੈਥੋਂ ਜ਼ਮਾਨਤ ਲਿੱਤੀ ਉਹਨਾਂ ਨੇ ਸੱਦ ਕੇ, ਤੇ ਜ਼ਮਾਨਤ ਦੇ ਦੇ ਕੇ ਤੇ ਮੈਂ ਆ ਗਿਆ ਘਰੇ। ਡੇ ਉਹ ਗੱਲ ਨੂੰ ਮਹੀਨਾ ਹੋਣ ਵਾਲਾ ਜੀ। ਉਹ ਗੱਲ ਨੂੰ ਇਹਨਾਂ ਨੇ ਹੁਣ ਮੈਨੂੰ ਇਸ ਵਾਰ ਘਰੋਂ ਚੱਕਿਆ, ਉਹ ਗ- ਉਹ ਗੱਲ ਪਿੱਛੇ ਚੱਕਿਆ ਕੱਲਾ।
ਵੀ ਤੁਸੀਂ ਜ਼ਮਾ- ਜ਼ਮਾਨਤ ਦਿੱਤੀ ਸੀ?
ਕਾਹਤੋਂ ਦਿੱਤੀ ਆ ਵੀ ਉਹ ਬੰਦੇ ਕ੍ਰਿਮੀਨਲ ਸੀਗੇ, ਉਹ ਆ ਜਾਓ। ਮੈਂ ਕਿਹਾ ਮੈਨੂੰ ਨਹੀਂ ਇਹ ਗੱਲ ਦਾ ਪਤਾ ਸੀ ਵੀ ਕੌਣ ਆ ਕੌਣ ਨਹੀਂ, ਜਦੋਂ ਉੱਥੇ ਅੱਠ ਨੌਂ ਮਹੀਨੇ ਹੋ ਗਏ ਰਹਿੰਦਿਆਂ ਨੂੰ ਉਹਨਾਂ ਨੂੰ, ਤੇ ਮੈਨੂੰ ਨਹੀਂ ਪਤਾ। ਫਿਰ ਇਹਨਾਂ ਨੇ ਉੱਥੋਂ ਮੈਨੂੰ ਕਹਿੰਦੇ ਵੀ ਘਰ ਦੱਸ ਦਿਓ। ਮੈਂ ਜੋ ਘਰ ਸੀ ਮੈਨੂੰ ਪਤਾ ਸੀ, ਮੈਂ ਦੱਸਤੇ ਇਹਨਾਂ ਨੂੰ ਵੀ ਆਹ ਘਰ ਬਈ ਤੇ ਤੁਸੀਂ। ਇਹਨਾਂ ਨੇ ਉੱਥੋਂ ਸਿਟੀ ਉੱਥੇ ਚਮਕੌਰ ਸਿੰਘ ਐਸਐਚਓ ਨੂੰ ਫੋਨ ਲਵਾਇਆ, ਉੱਥੋਂ ਪੀਸੀਆਰ ਬ੍ਰਾਂਚ ਵਾਲੇ ਬੰਦੇ ਲਿੱਤੇ, ਉੱਥੋਂ ਉਹਨਾਂ ਘਰਾਂ ਤੇ ਰੇਡ ਮਾਰੀ, ਘਰੇ ਉਹਨਾਂ ਨੂੰ ਕੁਛ ਨਹੀਂ ਮਿਲਿਆ। ਫਿਰ ਮੈਨੂੰ ਉੱਥੇ ਉੱਥੇ ਜਦੋਂ ਫਤਿਹਗੜ੍ਹ ਥਾਣੇ ਤੋਂ ਉਰਾਂ ਹੀ ਇਹਨਾਂ ਨੇ ਮੇਰੀਆਂ ਅੱਖਾਂ ਵੀ ਬੰਨ੍ਹਤੀਆਂ ਵੀ ਥਾਣੇ ਦਾ ਨਾ ਇਹਨੂੰ ਪਤਾ ਲੱਗ ਗਿਆ ਵੀ ਕਿਹੜੇ ਥਾਣੇ ਲੈ ਕੇ ਆਏ ਆ ਇਹ, ਤੇ ਮੈਨੂੰ ਵਾੜ ਕੇ ਅੰਦਰ ਤੇ ਗਾਂਹ ਜਿੱਥੇ ਆਪ ਪੈਂਦੇ ਆ ਤਾਂ ਉੱਥੇ ਮੈਨੂੰ ਲੈ ਗਏ। ਥੱਲੇ ਨਹੀਂ ਮੈਨੂੰ ਦੋ ਦਿਨ ਤਾਰਿਆ ਉਹਨਾਂ ਨੇ, ਕੁਛ ਵੀ ਨਹੀਂ ਕੀਤਾ ਗਾ। ਉੱਥੇ ਹੀ ਮੈਨੂੰ ਕਹਿੰਦੇ ਵੀ ਹਾਂ ਤੂੰ ਦੱਸ ਵੀ ਬੰਦੇ ਦੱਸ ਦੇ ਕਿੱਥੇ ਆ। ਮੈਂ ਵੀ ਬੰਦੇ ਨਹੀਂ ਮੈਨੂੰ ਪਤਾ, ਜੇ ਮੈਨੂੰ ਪਤਾ ਹੁੰਦੇ ਤਾਂ ਮੈਂ ਤੁਹਾਨੂੰ ਦੱਸ ਦਿੰਦਾ। ਕਹਿੰਦੇ ਤੂੰ ਇਹੋ ਜਿਹੇ ਬੰਦੇ ਦੀ ਜ਼ਮਾਨਤ ਦਿੱਤੀ ਆ। ਮੈਂ ਕਿਹਾ ਜੀ ਜ਼ਮਾਨਤ ਦਿੱਤੀ ਆ, ਮੈਂ ਕੋਈ ਗੁਨਾਹ ਕੀਤਾ? ਜੇ ਕੋਈ ਗੁਨਾਹ ਕੀਤਾ ਤਾਂ ਤੁਸੀਂ ਮੈਨੂੰ ਪਰਚਾ ਕੱਢ ਦਿਓ, ਨਹੀਂ ਨਹੀਂ ਤਾਂ ਫਿਰ ਵੀ ਮੈਂ ਕਿਹਾ ਵੀ ਜੇ ਨਜਾਇਜ਼ ਕੁੱਟੀ ਜਾਂਦੇ ਆ ਤਾਂ ਮੈਂ ਛੱਡ ਦੋ ਜੀ।
ਤੁਹਾਡੇ ਤੇ ਕੁੱਟ ਵੀ ਪਈ ਆ? ਹਾਂਜੀ। ਕਿੰਨਾ ਕੁੱਟਿਆ ਤੁਹਾਨੂੰ?
ਵੀ ਬਾਹਲਾ ਟੌਰਚਰ ਤਾਂ ਨਹੀਂ, ਜੇ ਵੀ ਇੱਕ ਇਹਨਾਂ ਨਾਲ ਕੀਤਾ ਸੀ ਨਾ, ਦੂਜੀ ਰਾਤ ਵੀ ਕੀਤਾ ਜੀ।
ਕਿਸ ਤਰ੍ਹਾਂ?
ਵੀ ਇਹਨਾਂ ਨੇ ਕੁੱਟਿਆ ਮਾਰੇ, ਲਫੜੇ ਲਫੜੇ ਮਾਰੇ ਸੀਗੇ ਮੇਰੇ ਤੇ। ਤਾਂ ਉਦੋਂ ਬਾਅਦ ਤੜਕੇ ਨੂੰ ਇਹਨਾਂ ਨੇ ਕੋਈ ਗੱਲ ਹੋਈ, ਫੋਨ ਚੈੱਕ ਕੀਤਾ ਤੇ ਉਦੋਂ ਬਾਅਦ ਤਲੀਆਂ ਕੁੱਟੀਆਂ ਇਹਨਾਂ ਨੇ ਮੇਰੀਆਂ। ਠੀਕ ਹੈ ਜੀ। ਉਹਦੇ 'ਚ ਗੱਲ 'ਚ ਵੀ ਨਾ ਨਹੀਂ ਮੰਨਿਆ। ਫਿਰ ਮੈਨੂੰ ਕਹਿੰਦੇ ਵੀ ਤੈਨੂੰ ਸੀਆਈ ਕੋਲ ਮੋਗੇ ਲੈ ਕੇ ਜਾਵਾਂਗੇ, ਮੋਗੇ ਸੀਆਈ ਕੋਲ ਲੈ ਕੇ ਜਾਵਾਂ। ਮੈਂ ਕਿਹਾ ਸੀਆਈ ਕੋਲ ਭਾਵੇਂ ਮੈਨੂੰ ਮਾਰ ਦਿਓ, ਮੈਂ ਕਿਹਾ ਵੀ ਜਦੋਂ ਜਿਹੜੀ ਗੱਲ ਸੀ ਮੈਂ ਤੁਹਾਨੂੰ ਦੱਸਤੀ ਆ, ਮੈਨੂੰ ਜਿਹੜੀ ਗੱਲ ਹੈਗੀ ਤੁਹਾਨੂੰ ਦੱਸ। ਫਿਰ ਮੈਂ ਉਹਨਾਂ ਨੂੰ ਮਿੰਨਤਾਂ ਕੱਢਦਾ ਵੀ ਮੈਂ ਕਿਹਾ ਤੁਸੀਂ ਮੇਰੀ ਇੱਕ ਵਾਰੀ ਘਰੇ ਤਾਂ ਗੱਲ ਕਰਾ ਦਿਓ, ਸਾਡੀ ਘਰੇ ਗੱਲ ਹੋ ਗਈ ਆ, ਸਾਡੀ ਘਰੇ ਗੱਲ ਹੋ ਗਈ ਆ। ਫੇਰ ਕਹਿਣ ਲੱਗ ਗਏ ਦੋ ਲੱਖ ਰੁਪਈਆ ਦੇ ਦੂੰਗਾ ਛੱਡ ਦਾਂਗੇ, ਦੋ ਲੱਖ ਰੁਪਈਆ ਦੇ ਦੇ ਛੱਡ ਦਾਂਗੇ। ਫਿਰ ਇਹਨਾਂ ਨੇ ਮੇਰੀ ਕੋਈ ਘਰੇ ਨਹੀਂ ਗੱਲ ਕਰਾਈ। ਫਿਰ ਕੋਈ ਬੰਦਾ ਵੀ ਕੋਈ ਮਾਮੇ ਘਰ ਰਿਸ਼ਤੇਦਾਰ ਰਿਸ਼ਤੇਦਾਰ ਸੀਗਾ ਕੋਈ ਵੀ, ਤੇ ਉਹ ਬੰਦੇ ਨੇ ਕਿਤੇ ਗਾਂਹ ਮੈਨੂੰ ਵੇਖ ਕੇ ਦੱਸਿਆ ਵੀ ਉੱਥੇ ਬੈਠਾ, ਪਤਾ ਨਹੀਂ ਕਿਵੇਂ ਇਹ ਥਾਣੇ ਫਰੋਲਦੇ ਫਰੋਲਦੇ ਉੱਥੇ ਪਹੁੰਚ ਗਏ।
ਤੇ ਉਹ ਜਦੋਂ ਉਹਨਾਂ ਨੇ ਕੀਤਾ ਤੇ ਬਾਅਦ ਚ ਇਹਨਾਂ ਨਾਲ ਗੱਲਬਾਤ ਹੋਈ ਵੱਡੇ ਭਾਈ ਜੀ ਨਾਲ, ਉਸ ਤੋਂ ਬਾਅਦ ਇਹਨਾਂ ਨੂੰ ਪਤਾ ਵੀ ਕਿਵੇਂ ਹੋਈ ਕਿਵੇਂ ਨਹੀਂ ਹੋਈ।
ਭੁੱਖਾ ਪਿਆਸਾ ਵੀ ਰੱਖਿਆ ਸਾਨੂੰ?
ਨਹੀਂ, ਭੁੱਖਿਆ ਪਾਸੇ ਤਾਂ ਨਹੀਂ ਰੱਖਿਆ ਜੀ।
ਰੋਟੀ ਪਾਣੀ ਦਿੰਦੇ ਰਹੇ?
ਪਾਣੀ ਦਿੰਦੇ ਰਹੇ, ਚਾਹ ਪਾਣੀ ਦਿੰਦੇ ਰਹੇ, ਪਰ ਵੀ ਜਿਹੜਾ ਕਹਿੰਦੇ ਸੀ ਉਹ ਬੰਦਾ ਦੱਸਦੇ ਸਾਨੂੰ। ਬੰਦਾ ਜਿਹੜਾ ਉਹ ਸੀਗਾ ਜੀ ਸੀਗਾ ਜੀ ਉਹ ਹੋਰ ਕਿਤੇ ਥਾਣੇ ਦਾ ਪਰਚਾ ਸੀ ਤੇ ਚੱਕਿਆ ਮੈਨੂੰ ਹੋਰ ਕਿਸੇ ਥਾਣੇ ਵਾਲਿਆਂ ਨੇ ਸੀਗਾ ਜੀ।
ਦੋ ਲੱਖ ਮੰਗਦੇ ਸੀ ਤੁਹਾਥੋਂ?
ਇਹ ਗੱਲ ਸੀ, ਕਹਿੰਦੇ ਦੋ ਲੱਖ ਮੰਗਦੇ ਵੀ, ਯਾਨੀ ਕਿ ਇਹਦੇ ਤੋਂ ਦੋ ਲੱਖ। ਮੈਂ ਸਾਡੇ ਕੋਲੇ ਜਦੋਂ ਅਸੀਂ ਉੱਥੇ ਗਏ, ਮੈਂ ਤਾਂ ਗਰੁੱਪਾਂ 'ਚ ਫੋਟੋ ਪਾ ਪਾ ਜਿਵੇਂ ਜਿਵੇਂ ਮੁੰਡੇ ਕਨੈਕਟ 'ਚ ਸੀਗੇ ਮੇਰੇ, ਉਵੇਂ ਪਤਾ ਕੀਤਾ ਜੀ। ਫਿਰ ਸਾਨੂੰ ਮੈਸੇਜ ਆਇਆ ਵੀ ਇੱਥੇ ਬੰਦਾ ਤਾਂ ਕੋਈ ਹੈਗਾ, ਪਰ ਐ ਨਹੀਂ ਪਤਾ ਕਿੱਥੋਂ ਦਾ। ਫਿਰ ਜਦੋਂ ਅਸੀਂ ਜਾ ਕੇ ਵੈਰੀਫਾਈ ਕੀਤਾ, ਇਹ ਉੱਥੇ ਬੈਠਾ ਸੀ। ਫਿਰ ਚ ਕੋਈ ਸੰਨ 'ਚ ਅਸੀਂ ਉਹ ਜੇ ਬੰਦੇ ਪਾਏ ਕੋਈ ਤੇ ਬਸ ਫਿਰ ਹੁੰਦੀ ਹਵਾਉਂਦੀ ਗੱਲ ਪੰਜਾਹ ਹਜ਼ਾਰ 'ਚ ਨਿਬੜੀ ਬਸ।
ਪੰਜਾਹ ਹਜ਼ਾਰ ਰੁਪਏ ਲੈ ਲਿਆ ਉਹਨਾਂ ਨੇ? ਲੈ ਲਿਆ। ਹੁਣ ਡਿਪਟੀ ਸਾਹਿਬ ਨੂੰ ਤੁਸੀਂ ਕੀ ਦੱਸਿਆ ਜਦੋਂ ਡਿਪਟੀ ਸਾਹਿਬ ਇੱਥੇ ਆਏ ਹੁਣ?
ਇਹੀ ਕਿਹਾ ਵੀ ਪੰਜਾਹ ਹਜ਼ਾਰ ਉਹਨਾਂ ਨੇ ਲਿਆ ਬਸ, ਕਿਵੇਂ ਦਿੱਤਾ ਕਿਵੇਂ ਗਿਆ ਅਸੀਂ ਇਹ ਨਹੀਂ ਦੱਸ ਸਕਦੇ।
ਹੁਣ ਇਹ ਜਿਹੜੇ
ਕਿਉਂਕਿ ਸਾਡੀ ਮਦਦ ਕੀਤੀ ਹੈ ਕਿਸੇ ਬੰਦੇ ਨੇ, ਜਿਹਨੇ ਵੀ ਕੀਤੀ, ਸਾਡਾ ਬੰਦਾ ਕਢਾ ਕੇ ਦਿੱਤਾ, ਅਸੀਂ ਤਾਂ ਉਹਦਾ ਧੰਨਵਾਦ ਕਰਦੇ ਹਾਂ। ਤੇ ਅਸੀਂ ਨਾਂ ਨਹੀਂ ਕਿਸੇ ਦਾ ਲੈ ਸਕਦੇ, ਪਰ ਪੰਜਾਹ ਹਜ਼ਾਰ ਦਿੱਤਾ।
ਹੁਣ ਇਹਨਾਂ ਨੇ ਕੀ ਭਰੋਸਾ ਦਵਾਇਆ ਜੇ ਵਾਪਸ ਦਵਾਏ ਜਾਣਗੇ ਪੰਜਾਹ ਹਜ਼ਾਰ ਰੁਪਏ ਦਿੱਤਾ?
ਵੈਰੀਫਾਈ ਕਰਦੇ ਆ।
ਵੈਰੀਫਾਈ ਕਰਦੇ ਹਾਂ।
ਤੇ ਜਿਹੜਾ ਪਰਚੇ ਚ ਕਹੀ ਜਾਂਦੇ ਆ ਤਾਂ ਨਜਾਇਜ਼ ਕਹੀ ਜਾਂਦੇ ਜੀ, ਉਹ ਤਾਂ ਮੈਂ ਕੋਈ ਉਹ ਜੇ ਫਰੀਦਕੋਟ ਕਮਿਊਨਿਟੀ ਕਿਸੇ ਬੰਦੇ ਨਾਲ ਮਿਲਿਆ ਹੀ ਨਹੀਂ ਫਰੀਦਕੋਟ ਵਾਲਿਆਂ ਨਾਲ ਜੀ।
ਪਰਿਵਾਰ ਨੂੰ ਵੀ ਨਹੀਂ ਦੱਸਿਆ ਵੀ ਅਸੀਂ ਫਲਾਣੇ ਥਾਣੇ ਚੋਂ ਆਏ ਹਾਂ, ਫਲਾਣੇ ਚ ਲੈ ਕੇ ਜਾਂਦੇ ਹਾਂ। ਨੰਬਰ ਦੇ ਕੇ ਗਏ, ਉਹ ਗਲਤ ਦੇ ਕੇ ਗਏ। ਉਹ ਉਹਨਾਂ ਬੰਦੇ ਸਰ ਜੀ, ਇੱਕ ਮਿੰਟ ਗੱਲ ਉਹ ਗਲਤ ਸੀ।
ਨਹੀਂ, ਤੁਸੀਂ ਮੈਨੂੰ ਇੱਕ ਗੱਲ ਨੰਬਰ ਦੇ ਕੇ ਗਏ ਆ, ਦੇਣ ਵਾਲਾ ਤਾਂ ਹੈਗਾ ਹੀ ਆ ਨਾ।
ਇੱਕ ਇੱਕ ਵਰਦੀ ਵੀ ਨਹੀਂ ਪਾਈ ਸੀ ਕਿਸੇ ਕਿਸੇ ਚਾਰਾਂ ਮੁਲਾਜ਼ਮਾਂ ਚੋਂ, ਸਾਡੇ ਕੋਲ ਵੀਡੀਓ ਹੈ, ਕਿਸੇ ਤੇ ਵਰਦੀ ਨਹੀਂ ਪਾਈ ਸੀ, ਪ੍ਰਾਈਵੇਟ ਗੱਡੀ ਸੀ। ਫਿਰ ਅਸੀਂ ਕੀ ਸ਼ੱਕ ਕਰਕੇ ਵੀ ਕਿਹੜੇ ਹਿਸਾਬ ਤੇ ਗਏ ਬੰਦਾ? ਫਿਰ ਇੱਕ ਗੱਲ ਹੋਰ ਹੈ ਕਿ ਪੰਜਾਬ ਚੋਂ ਨਸ਼ਾ ਤੇ ਅ, ਸਰਾਵਾਂ ਚੋਂ ਤੇ ਜੈਤੋ ਤੋਂ ਨਸ਼ਾ ਬੰਦ ਹੋ ਗਿਆ, ਕੀ ਗੱਲ ਵੀ ਸਾਡੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਸਰ, ਗੱਲ ਤਾਂ ਕਰ ਲੈਂਦੇ
ਚਲੋ ਉਹ-
ਜਿਹੜਾ ਲੋੜ ਹੈ।
ਇੱਕ ਮਿੰਟ, ਫਿਰ ਕੀ ਸਾਰੇ, ਇੱਕ ਮਿੰਟ ਗੱਲ ਕਰ ਲੈਂਦੇ ਯਾਰ। ਵੀ ਪੰਦਰਾਂ ਦਿਨਾਂ ਸਾਡੇ ਪਿੰਡੋਂ ਐਵੇਂ ਦੋ ਬੰਦਿਆਂ ਤੇ ਸ਼ੱਕ ਹੋ ਗਿਆ, ਜੇ ਜੇ ਉਹ ਸਹੀ ਸੀ ਤਾਂ ਉਦੋਂ ਤੇ ਕਾਰਵਾਈ ਹੁੰਦੀ। ਜੇ ਕੋਈ ਉਹਦੇ ਚ ਸੀਗਾ ਹੈਗਾ ਕਿਸੇ ਗੱਲ
ਨਹੀਂ, ਇਹਦੇ ਵਿੱਚ ਜ਼ਿੰਮੇਵਾਰੀ ਜ਼ਿੰਮੇਵਾਰੀ ਲਈ ਸੀ,
ਜ਼ਿੰਮੇਵਾਰੀ ਤੇ ਭੇਜਿਆ ਸਰ, ਵੈਰੀਫਾਈ ਕਰਕੇ ਜੇ ਨਹੀਂ ਰੋਲ ਆਇਆ
ਸਾਡੇ ਕੋਲ ਰਿਕਾਰਡ 'ਚ ਸੀ ਨਾ ਇਹਦਾ, ਅਸੀਂ ਉਦਾਂ ਨਹੀਂ ਲੈਣ ਆਏ।
ਅਸੀਂ ਮੰਨ ਲੈਂਦੇ ਫਿਰ ਉਹ ਦੱਸ ਦਿਓ ਵੀ ਕਿਹੜੇ ਰਿਕਾਰਡ, ਕਿਹੜੇ ਦਾ ਨਾਂ ਹੈਗਾ।
ਸਰਾਵੀ ਸੀ।
ਉਹ ਤੁਹਾਨੂੰ ਦਿਖਾ ਦਿੰਦੇ ਆ ਅਸੀਂ। ਦੇਖੋ, ਐਦਾਂ ਨਹੀਂ, ਹਾਂ, ਇਹ- ਮੈਂ ਉਹੀ ਕਹਿ ਰਿਹਾ ਨਾ, ਗੈਪ ਹੈ ਸਾਡੇ ਕੋਲ। ਇਹਦਾ ਨਾਂ ਕੀ ਹੈ ਇਹਨਾਂ ਦਾ?
ਨਾਂ ਕੁਲਦੀਪ ਹੈ ਸਰ।
ਕੁਲਦੀਪ ਹੈ। ਪੁਲਿਸ ਨੂੰ ਪਤਾ ਹੈ ਕੁਲਦੀਪ ਇੱਥੇ ਹੈ, ਜਿਹਨੇ ਉਹ ਉਹਦੀ ਦਵਾਈ ਭਰੀ ਹੈ। ਅਸੀਂ ਤਾਂ ਲੈ ਕੇ ਗਏ ਆ ਵੀ ਉਹ ਬੰਦੇ ਬਾਰੇ ਕੋਈ ਟਿਕਾ- ਠਹਿ ਟਿਕਾਣਾ ਪਤਾ ਲੱਗੇ, ਕੋਈ ਨਾ ਵਧੀਕੀ ਹੋਈ।
ਅਸੀਂ ਤੁਹਾਨੂੰ ਇਹ ਕਹਿੰਦਾ ਲੈ ਗਏ ਜੀ, ਮੰਨ ਲਓ।
ਉਹ ਉਹ ਜਿਹੜੀ ਤੁਹਾਡੇ ਲੈ ਕੇ ਜਾਣ ਵਾਲੀ ਗੱਲ ਹੈ, ਉਹ ਡੀ ਸਾਹਿਬ ਕਹਿ ਰਹੇ ਆ ਉਹਦੇ ਵਿੱਚ ਮੋਬਾਈਲ 'ਚ ਨੰਬਰਾਂ ਦਾ ਫਰਕ ਪੈ ਗਿਆ।
ਮੰਨ ਲਓ ਜੀ ਨੰਬਰਾਂ ਦਾ ਪੈ ਗਿਆ।
ਪਰ ਜ- ਇੱਕ ਮਿੰਟ, ਜੇ ਪਿਆ ਫਰਕ, ਤੁਹਾਨੂੰ ਇੰਨੀ ਗੱਲ ਆਪਾਂ ਮੰਨਦੇ ਵੀ ਫਰਕ ਪਿਆ, ਇਹਦਾ ਮਤਲਬ ਮੈਂ ਦਿੱਤਾ ਤਾਂ ਹੈਗਾ ਹੀ ਆ।
ਮੰਨ ਲਓ ਜੀ, ਚਲ ਮੰਨ
ਮੈਂ ਦੱਸ ਦੱਸ ਰਿਹਾ ਵੀ ਮੈਂ ਲੈ ਕੇ ਜਾ ਰਿਹਾ।
ਨਹੀਂ ਨਹੀਂ, ਮੰਨ ਲਓ ਜੀ ਪੈ ਗਿਆ, ਉਸ ਤੋਂ ਬਾਅਦ ਅਗਲਾ ਦਿਨ, ਦੋ ਦਿਨ, ਤਿੰਨ ਦਿਨ ਹੋ ਗਏ ਜੀ ਇਸ ਗੱਲ ਨੂੰ।
ਤਿੰਨ ਦਿਨਾਂ ਚ ਕੋਈ ਪਤਾ ਨਹੀਂ, ਕੋਈ ਗੱਲ ਨਹੀਂ ਕਰਾ ਰਹੇ।
ਸਾਡੇ ਪਿੰਡ ਦਾ ਬੁਰਾ ਹਾਲ ਹੈ, ਤੁਸੀਂ ਸਾਡੇ ਘਰ ਦਾ ਬੁਰਾ ਹਾਲ ਹੈ।
ਐਸਐਚਓ ਸਾਹਿਬ ਨੂੰ, ਡਿਪਟੀ ਸਾਹਿਬ ਨੂੰ, ਐਸਐਸਪੀ ਤਿੰਨ ਦਿਨ ਹੋ ਗਏ ਸਾਡਾ ਮੁੰਡਾ
ਕਿਸੇ ਨੂੰ ਪੁੱਛੋ, ਐਸਐਚਓ ਸਾਹਿਬ ਨੇ
ਕਾਪੀ ਪੈਨ ਹੈ ਡੈਰੀ ਦੀ।
ਪੁੱਛੋ ਐਸਐਸਪੀ ਸਾਹਿਬ ਨਾਲ ਡੀ ਨਾ ਐਸਐਚਓ ਨੂੰ ਪਤਾ ਹੀ, ਨਾ ਚੌਂਕੀ ਇੰਚਾਰਜ ਨੂੰ ਪਤਾ
ਮੈਂ ਨਾ
ਸਾਨੂੰ ਨਾ ਪਤਾ ਲੱਗਦਾ ਜੀ, ਸਾਡੇ ਥਾਣੇ 'ਚ ਤਾਂ ਪਤਾ ਹੁੰਦਾ ਵੀ ਬੰਦਾ ਸਾਡੇ ਜ਼ਿਲ੍ਹੇ 'ਚ ਤਾਂ ਪਤਾ ਹੁੰਦਾ ਵੀ ਸਾਡਾ ਬੰਦਾ ਲਗਾਏ ਆ।
ਉੱਥੋਂ ਬੰਦਾ ਚੱਕਿਆ ਜੀ ਉਹਨਾਂ ਨੂੰ।
ਮੈਂ ਤੁਹਾਡੀ ਗੱਲ ਨਾਲ ਮੈਂ ਜਿੰਨੇ ਹੁਣ ਤੁਹਾਡੇ ਪੁਆਇੰਟ ਆ ਨਾ, ਮੈਂ ਲਿਖ ਮੈਂ ਨਾ ਹੁਣ ਲਿਖਣੇ ਆ।
ਸਾਡੀ ਇਹੀ ਆ। ਪਤਾ ਨਹੀਂ। ਠੀਕ ਹੈ ਜੀ।
ਮੈਂ ਇਹ ਨਹੀਂ ਕਿ ਵੀ ਹਵਾ 'ਚ ਹੀ ਗੱਲ ਹੋਵੇ, ਹਰ ਚੀਜ਼ ਜਿੱਦਾਂ ਕਹਿੰਦਾ ਪੜ੍ਹਾਈਦਾ ਨਾ ਬੱਚੇ ਨੂੰ। ਹੁਣ ਤੁਸੀਂ ਮੈਨੂੰ ਦੱਸੋ ਤੇ ਮੈਂ ਹਰ ਚੀਜ਼ ਲਿਖ ਲਾਂਗਾ। ਡੈਰੀ ਇੱਕ ਮਿੰਟ ਮਾੜੀ, ਉਹ ਡੈਰੀ ਯਾਰ ਗੱਡੀ 'ਚ ਪਈ ਲਾਇਆ ਯਾਰ, ਗੱਡੀ ਮੰਗਾ ਲੈ ਮਾਰ ਕੇ। ਉਹ ਪੈਨ ਵੀ ਪਿਆ ਹੋਣਾ ਉੱਥੇ, ਪੈਨ ਵੀ ਦੇਖ।
ਤਿੰਨ ਦਿਨ ਸਾਡਾ ਬੁਰਾ ਹਾਲ ਹੈ ਜੀ, ਅਸੀਂ ਤਾਂ ਹਾਰ ਕੇ।
ਇਹਦਾ ਫਿਰ ਐ ਹੋਗਾ ਵੀ ਜਿਹਨੂੰ ਮਰਜ਼ੀ ਚੱਕ ਲਓ।
ਨਹੀਂ ਨਹੀਂ, ਐਦਾਂ ਨਹੀਂ, ਐਦਾਂ ਹੀ ਐਦਾਂ ਇਹ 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 ਇੱਕ ਮਿੰਟ, ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਇਹੋ ਜਿਹੀ ਵਧੀਕੀ ਨਾ ਹੁਣ ਨਹੀਂ ਹੁੰਦੀ।
ਉੱਥੇ ਵੀ ਇਹਨੂੰ ਲੁਕੋ ਕੇ ਲਗਾਈ ਜੀ। ਸਿਟੀ 'ਚ ਵੀ, ਉੱਥੋਂ ਸਿਟੀ 'ਚ ਜਿਹੜੀ ਰੇਡ ਮਾਰੀ ਉਹ ਦੱਸਦਾ ਇਹਨਾਂ ਨੂੰ ਵੀ ਅਸੀਂ ਇੱਥੇ ਰੇਡ ਮਾਰਦੇ। ਉੱਥੋਂ ਉਹਨਾਂ ਨੇ ਪੀਸੀ ਦੇ ਦੋ ਬੰਦੇ ਵੀ ਭੇਜੇ ਨਾਲ। ਠੀਕ ਹੈ। ਇਹਨੂੰ ਲੁਕੋ ਕੇ ਰੱਖੇ, ਇਹਨਾਂ ਦੇ ਬਾਹਰ ਮੂੰਹ ਕੱਢੇ ਤੇ ਤੇਰੇ ਛਿੱਤਰ ਪੈਣਗੇ।
ਯਾਰ
ਇਹ ਗੱਲਾਂ ਇਹਨਾਂ ਦਾ ਰੌਲਾ ਹੋਰ, ਇਹ ਇਹਨਾਂ ਗੱਲਾਂ ਦਾ ਰੌਲਾ ਸਰ, ਇੱਕ ਮਿੰਟ, ਇਹਨਾਂ ਗੱਲਾਂ ਦਾ ਰੌਲਾ ਹੋਰ ਆਏ ਨਹੀਂ ਵੀ ਜੇ ਕੋਈ ਮੇਰੀ ਲੋੜ ਹੈ ਪੈਂਦਾ ਰੌਲਾ।
ਤੁਹਾਡੀ ਦੇਖੋ ਇਹ ਗੱਲ ਤੁਹਾਡੀ ਤਾਂ ਨਾ ਜਾਇਜ਼ ਲੱਗਦੀ ਹੈ, ਪਰ ਮੈਂ ਮੂੰਹੋਂ ਦੇਖੋ ਆਪਾਂ ਭਰਾ ਹੈਗੇ ਆ, ਮੈਂ ਪਰ ਅਜੇ ਲਫ਼ਜ਼ ਮੂੰਹੋਂ ਨਹੀਂ ਉਹ ਕੱਢਾਂਗਾ ਜਿਹੜੇ ਕਰਕੇ ਤੁਸੀਂ ਕੱਲ ਨੂੰ ਕਹੋ ਤੁਸੀਂ ਲਫ਼ਜ਼ ਕੱਢਿਆ।
ਪਿੰਡ ਦਾ ਰੌਲਾ। ਪਿੰਡ ਦਾ ਰੌਲਾ ਇਸ ਗੱਲ ਦਾ ਜੀ,
ਰਿਕਾਰਡ, ਕਿਉਂਕਿ ਮੈਂ ਅਜੇ ਉਹ ਫਾਈਲ ਨਹੀਂ ਜੇ ਵੇਖੀ, ਕਿਉਂਕਿ ਮੈਨੂੰ ਸੁਣਿਆ।
ਮੰਨ ਲਈ ਗੱਲ, ਇਹਦਾ ਕੋਈ ਨੁਕਸ ਹੋਊ ਇਹਦੇ ਚ ਹੋਊਗਾ ਹੋਊਗਾ ਮੰਨ ਲਿਆ ਗੱਲ, ਇਹ ਵੈਰੀਫਾਈ ਕਰੀ ਚੱਲੋ, ਸਾਨੂੰ ਕੋਈ ਇਤਰਾਜ਼ ਨਹੀਂ।
ਨਹੀਂ ਪਰ ਹਾਂ ਦੇਖੋ
ਬੰਦੇ ਦਾ ਪਤਾ ਹੁਣ ਜੇ ਇੱਥੇ ਬੈਠਾ
ਹੁਣ ਨਵਾਂ ਨਾ ਨਾ
ਇਹ ਇਹ ਗੱਲ ਤੁਹਾਡੀ ਜਾਇਜ਼ ਹੈ ਤੇ ਪਰਚਾ ਵੀ ਇਸੇ ਲਈ ਹੋਇਆ।
ਬਸ ਇੱਥੇ ਗੱਲ ਦਾ ਕੰਮ ਹਾਂਜੀ ਹਾਂਜੀ, ਪਰਚੇ ਦਿਓ, ਦੋ ਜੋ ਚਾਰ ਦਿਓ, ਜਿੰਨੇ ਮਰਜ਼ੀ ਪਰਚੇ ਦਿਓ, ਸਾਨੂੰ ਕੀ।
ਹੋਇਆ ਨਾ ਐਫ I R।
ਜੇ ਕੋਈ ਗਲਤੀ ਕਰਦਾ, ਕੋਈ ਵੀ ਪਿੰਡ ਚ ਕਰਦਾ, ਉਹਦੇ ਤੇ ਹੋਊਗੀ ਉਹਨੂੰ ਸਜ਼ਾ ਵੀ ਹੋਊਗੀ, ਉਹਨੂੰ ਫੜਿਆ ਵੀ ਜਾਊਗਾ, ਕੁਛ ਕੁਛ ਵੀ ਹੋਊਗਾ।
ਨਹੀਂ ਹੁੰਦਾ ਬਾਈ ਜੀ, ਨਹੀਂ ਹੁੰਦਾ ਕੋਈ ਗੱਲ।
ਪਰ ਜਿਹੜਾ ਆਹ ਰੌਲਾ ਇਸ ਗੱਲ ਦਾ ਹੀ ਹੈ ਜੀ,
ਨਹੀਂ ਹੁੰਦਾ ਪਤਾ ਹੀ ਨਾ ਫੇਰ ਕੋਈ ਨਵਾਂ ਹੋ ਜੇ ਜੀ।
ਉਸ ਗੱਲ ਦੀ ਗਾਰੰਟੀ ਮੈਂ ਦਿੰਦਾ, ਨਹੀਂ ਉਸ ਗੱਲ ਦੀ ਗਾਰੰਟੀ ਮੈਂ ਦਿੰਦਾ, ਮੈਂ ਬੈਠਾ ਹੋਰ ਦੱਸੋ। ਜਿਹੜੀ ਗੱਲ ਦੀ ਗਾਰੰਟੀ ਤੁਹਾਡਾ ਡੀਐਸਪੀ ਲਾ ਸਕਦਾ, ਬਹਿ ਜਾਓ ਆਰਾਮ ਨਾਲ।
ਤੁਸੀਂ ਦੇਖੋ ਇੱਕ ਮਿੰਟ, ਜਿਹੜਾ ਦੇਖੋ
ਕੋਈ ਨਵਾਂ ਪਰਚਾ ਨਹੀਂ ਹੁੰਦਾ, ਇਸ ਗੱਲ ਦੀ ਗਾਰੰਟੀ ਮੇਰੀ ਹੈ, ਨਹੀਂ ਹੁੰਦਾ।
ਤੇ ਇੱਕ ਚੌਂਕੀ ਨੂੰ ਦੱਸੇ ਬਿਨਾ ਸਾਡੇ ਪੁਲਿਸ
ਬਾਈ ਜੀ, ਇਸ ਤੋਂ ਬਾਅਦ ਨਹੀਂ ਹੁੰਦਾ ਜੀ।
ਇਹ ਤੁਹਾਡੇ ਮੌਕੇ ਦੇ ਅਫਸਰ ਨੇ, ਮੈਂ ਇਹਨਾਂ ਦੀ ਇਹਨਾਂ ਦੀ ਗੱਲ ਮੈਂ ਨਹੀਂ ਕਰ ਸਕਦਾ।
ਠੀਕ ਹੈ, ਆਪਾਂ ਸਵੇਰ ਦਾ ਆਪਾਂ ਇੱਕ ਦੂਜੇ ਨਾਲ ਮਾਰੀ ਜਾਂਦੇ
ਪਾ ਦੇਣਾ ਜੀ।
ਇਹ ਤਾਂ ਬਹੁਤ ਵਧੀਆ ਜੀ।
ਇਹ ਤਾਂ ਆਪ ਹੈਰਾਨ ਵੀ ਸਾਨੂੰ ਦੱਸਿਆ ਗਿਆ।
ਉਹ ਨਹੀਂ ਨਹੀਂ ਹੁੰਦਾ ਵੀ ਨਹੀਂ। ਅਸੀਂ ਇਸ ਤੋਂ ਬਾਅਦ ਅਸੀਂ ਹੁਣ ਅਹ, ਨਹੀਂ ਕਰਨ ਦਿੰਦੇ ਇਹ ਕੰਮ ਸਰਾਵਾਂ ਪਿੰਡ 'ਚ ਖਾਸ ਤੌਰ
ਦੇਖੋ ਯਾਰ, ਇਹ ਮੈਂ ਇਸ ਗੱਲ ਨਾਲ ਸਹਿਮਤ ਹਾਂ।
ਹੁਣ ਇਹ ਕਹੋ ਸਰਾਵਾਂ ਪਿੰਡ 'ਚ ਪੁਲਿਸ ਨਾ ਆਵੇ।
ਇੱਕ ਮਿੰਟ ਬੈਠੇ ਹੋ ਜਰਾ।
ਬਹਿ ਜਾਓ, ਬਹਿ ਜਾਓ ਬਾਈ ਜੀ, ਬਹਿ ਜਾਓ।
ਪਾਂਡ ਸਾਹਿਬ, ਇਹ ਉਹਦੀ ਮਦਰ ਆ ਜੀ ਮੁੰਡੇ ਦੀ।
ਉਹ ਚੁੱਪ ਕਰੋ।
ਸਤਿ ਸ਼੍ਰੀ ਅਕਾਲ। ਇਹ ਮਾਤਾ ਜੀ ਨੰਬਰ ਤੁਹਾਨੂੰ ਦੇ ਕੇ ਗਏ ਸੀ?
ਨੰਬਰ ਜਦੋਂ ਲਿਖਾਉਣ ਲੱਗੇ ਆ,
ਮੰਮੀ ਨੂੰ ਧੱਕਾ ਮਾਰ ਕੇ ਪਾਸੇ ਕਰ
ਹੀ ਪਾਸੇ ਭੱਜ ਗਏ।
ਅੱਛਾ।
ਜਦੋਂ ਮੇਰਾ ਮੁੰਡਾ
ਬਾਂਹ ਮਰੋੜ ਕੇ ਮੈਨੂੰ ਗੱਡੀ 'ਚ ਸਿੱਟਿਆ ਉਹਨਾਂ ਨੇ। ਮੈਨੂੰ ਕਹਿੰਦਾ ਵੀ ਤੂੰ ਕਿਸੇ ਦੀ ਜ਼ਮਾਨਤ, ਮੈਨੂੰ ਕਹਿੰਦਾ ਕਿਸੇ ਦੀ ਜ਼ਮਾਨਤ
ਚੱਲ ਯਾਰ। ਤਕੜਾ ਤੂੰ ਆ ਆ ਆ ਗਈ ਆ ਨਾ ਤੂੰ, ਹੁਣ ਕੋਈ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਤੂੰ ਮੰਮਾ ਦਾ ਤੂੰ ਵੀ ਕਰਨੀ, ਮੁੰਡਾ ਤੇਰਾ ਇੱਥੇ ਕੋਈ ਇਹ ਮੈਂ ਫੇਰ ਉਹੀ ਦੁਹਰਾਉਂਦਾ, ਇਹ ਕੋਈ ਹਮਾਯੂੰ ਦਾ, ਕੋਈ ਨਾਦਰ ਸ਼ਾਹ ਦਾ ਰਾਜ ਨਹੀਂ ਜੇ ਹੈਗਾ।
ਦੱਸਿਆ ਹੀ ਹੁੰਦਾ ਤੇ ਫਿਰ
ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦੇਣਾ। ਉੱਥੇ ਮੈਂ ਬਰਨਾਲੇ ਸੀ ਤੇ ਇੱਕ ਮੁੰਡਾ ਇਦਾਂ ਹੀ ਲਿਆਂਦਾ ਸੀ, ਅ, ਉਹ- ਉਹ ਪਿੰਡ ਵਾਲਿਆਂ ਨੇ ਬਹੁਤ ਤੰਗ ਜੀ, ਦਿਨ ਰਾਤ ਮਾਹੌਲ ਖਰਾਬ ਕਰੇ, ਲੜਕੀਆਂ ਨੂੰ ਪਰੇਸ਼ਾਨ ਜੀ, ਉੱਥੇ ਬਾਹਰ ਉੱਥੇ ਸੂਟਾ ਲਾਵੇ, ਪਤਾ ਨਹੀਂ। ਅਸੀਂ ਪੁੱਛਗਿੱਛ ਲਈ ਲਾਇਆ ਜਾਂਦਾ, ਪੁੱਛਗਿੱਛ ਕੀ ਲਿਆਉਂਦਾ ਜੀ, ਵ- ਫਾਹਾ ਪਾ ਲਿਆ ਆਪਣੀ ਸਿਰ ਹੈ। ਰਿਕਵਰੀ ਵੀ ਉਹ ਤੋਂ ਬਿੱਟ ਵੀ ਮਿਲਿਆ। ਬਿੱਟ ਸਮਝਦੇ ਹੋ ਕਿਹਨੂੰ ਕਹਿੰਦੇ? ਬਿੱਟ ਸਮਝਦੇ ਹੋਣੇ ਸਾਰੇ। ਉਹ ਰਾਤ ਉਹਨੇ ਦੋ ਮੁੰਡੇ ਲਿਆਂਦੇ ਸਾਈਕਲ ਤੇ, ਉਹ ਇੱਕ ਵਿੱਚ ਬੈਠਾ ਰਹਿ ਗਿਆ ਤੇ ਦੂਜੇ ਨੇ ਫਾਹਾ ਲੈ ਲਿਆ।
ਸਰ, ਮੈਂ ਤਾਂ ਕੋਈ ਨਸ਼ਾ ਵੀ ਨਹੀਂ।
ਮੈਂ ਮੈਂ ਉਹ ਗੱਲ ਦੱਸਦਾ ਤੇ
ਨਹੀਂ ਵੀ ਸਾਨੂੰ ਦੱਸਣਾ ਤਾਂ ਚਾਹੀਦਾ ਸੀ ਕਿੱਥੇ ਲਿਆ ਹੈ, ਦੱਸਣਾ ਤਾਂ ਚਾਹੀਦਾ।
ਉੱਥੇ ਮੈਨੂੰ ਪਤਾ
ਮੰਮੀ ਨੂੰ ਧੱਕੇ ਮਾਰੇ, ਉਹਦਾ ਗੁੱਸਾ ਹੀ, ਹੋਰ ਕੋਈ ਗੱਲ ਦਾ ਨਹੀਂ।
ਇਹ ਉਹਨਾਂ ਦੀ ਗਲਤੀ, ਅਸੀਂ ਕਾਰਵਾਈ ਕਰਾਂਗੇ, ਤਾਂ ਹੀ ਐਸਪੀ ਸਾਹਿਬ ਆਏ ਨੇ।
ਮੈਂ ਮੈਂ ਤੁਹਾਨੂੰ ਜ- ਜਾਤੀ ਤੌਰ ਤੇ ਗੱਲ ਦੱਸਦਾ ਹੈਗਾ, ਤੁਸੀਂ ਸਮ- ਮੈਨੂੰ ਮਹਿਸੂਸ ਕਰ ਸਕਦੇ ਹੋ ਵੀ ਮੈਂ ਕੋਈ ਤੁਹਾਡੇ ਨਾਲ ਛਲ ਕਪਟ ਨਹੀਂ ਕਰਨਾ ਹੈ। ਤੇ ਮੈਨੂੰ ਪਤਾ ਹਿਊਮਨ ਰਾਈਟ, ਮਨੁੱਖੀ ਅਧਿਕਾਰ ਤੱਕ ਮੈਨੂੰ ਜਾਣਾ ਪਿਆ ਸਿਰਫ ਇਸ ਗੱਲ ਦਾ ਯਕੀਨ ਦਿਵਾਉਣ ਲਈ ਵੀ ਇਹ ਗੱਲ ਵੀ ਇਹਦੇ ਵਿੱਚ ਪੁਲਿਸ ਵਾਲਿਆਂ ਦਾ ਕੋਈ ਰੋਲ ਨਹੀਂ ਸੀ। ਮਤਲਬ ਐਦਾਂ ਗੱਲ ਅੱਗੇ ਤੱਕ ਜਾਂਦੀ ਹੈ। ਅੱਜ ਅ, ਅ, ਸਾਨੂੰ ਇਨਫੋਰਮੇਸ਼ਨ ਆਈ ਸੀਗੀ ਅ, ਕਿ ਇੱਥੇ ਫ- ਅ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਸਰਾਵਾਂ ਪਿੰਡ ਅ, ਪਿੰਡ ਵੱਲੋਂ ਕੁਝ ਅ, ਅ, ਜਥੇਬੰਦੀਆਂ ਨੇ ਇੱਕ ਸਾਂਝੇ ਤੌਰ ਤੇ ਇੱਥੇ ਇਕੱਠ ਕੀਤਾ ਹੋਇਆ। ਅਸੀਂ ਇਸ ਵੇਲੇ ਮੰਡੀ ਹੈਗੇ ਹਾਂ ਤੇ ਇਹਨਾਂ ਦੀ ਇੱਕ ਮੰਗ ਸੀਗੀ ਵੀ ਜੀ ਕੋਈ ਇੱਥੇ ਇਹਨਾਂ ਨੂੰ ਲੱਗਿਆ ਕਿ ਸਾਡਾ ਕੋਈ ਇੱਦਾਂ ਪੁਲਿਸ ਮਹਿਕਮੇ ਪ੍ਰਤੀ ਇਹਨਾਂ ਦਾ ਰੋਲ ਸੀਗਾ ਵੀ ਸਾਡਾ ਕੋਈ ਵਿਅਕਤੀ ਹੈਗਾ ਜਿਹਨੂੰ ਪੁਲਿਸ ਲੈ ਗਈ ਸੀਗੀ, ਤੇ ਉਹ ਵਿਅਕਤੀ ਤਾਂ ਇੱਥੇ ਹੀ ਹੈ, ਉਹ ਘਰ ਹੀ ਹੈ, ਤੇ ਉਹ ਅਸੀਂ ਵੈਰੀਫਾਈ ਉਹੀ ਚੈੱਕ ਕਰਨਾ
ਹੁਣ ਆਇਆ ਨਾ, ਪਹਿਲਾਂ ਛੁਡਵਾ ਕੇ ਲਿਆਂਦਾ। ਪਹਿਲਾਂ ਤੁਹਾਡੇ ਜਿਹੜੀ ਪੰਜਾਬ ਪੁਲਿਸ ਲੈ ਕੇ ਗਈ ਸੀ ਬਿਨਾਂ ਦੱਸੇ, ਜਿਹੜੀ ਗੱਡੀ 'ਚ ਆਉਂਦੇ ਆ ਉਸ ਗੱਡੀ ਦਾ ਨੰਬਰ ਵੀ ਨਹੀਂ ਸੀ ਸਰ ਜੀ।
ਉਹ ਜਿੰਨੇ ਫੈਕਟਸ ਹੈ, ਹੁਣ ਮੌਕੇ ਤੇ ਆ ਕੇ ਮੇਰੇ ਨਾਲ ਡੀਐਸਪੀ ਧਰਮਕੋਟ ਵੀ ਆਏ ਨੇ, ਮੌਕੇ ਦੇ ਹਲਕਾ ਜੀਓ ਨੇ, ਤੇ ਮੈਂ ਆਪ ਆ ਕੇ ਜਥੇਬੰਦੀਆਂ ਪਰਿਵਾਰ ਨਾਲ ਮਿਲਿਆ, ਉਹਨਾਂ ਦੀ ਮਾਤਾ ਨਾਲ ਮਿਲਿਆ। ਉਹਨਾਂ ਨੇ ਜੋ ਜੋ ਰੋਸ ਲਿਖਾਏ ਨੇ, ਪਲੱਸ ਉਹਨਾਂ ਨੇ ਇੱਕ ਸਾਨੂੰ ਦਰਖਾਸਤ ਵੀ ਦਿੱਤੀ ਹੈ, ਜੋ ਜੋ ਉਹਦੇ ਵਿੱਚ ਐਲੀਗੇਸ਼ਨ ਨੇ ਉਸ ਮੁਤਾਬਕ ਅਸੀਂ ਫੈਕਟਸ ਚੈੱਕ ਕਰਾਂਗੇ। ਪਹਿਲਾਂ ਤਾਂ ਸਾਨੂੰ ਥਾਣੇ ਦਾ ਸਾਰਾ ਰਿਕਾਰਡ ਮੰਗਾਉਣਾ ਪੈਣਾ ਹੈ। ਉਹਦੇ ਮੁਤਾਬਕ ਹੀ ਜੋ ਅਗਲੀ ਕਾਰਵਾਈ ਹੋਏਗੀ, ਜੇ ਕਿਸੇ ਦਾ ਕੋਈ ਉਹਦੇ ਵਿੱਚ ਲੈਪਸ ਮਿਲਿਆ ਤੇ ਬਣਦੀ ਕਾਰਵਾਈ ਵੀ ਕਰਾਂਗੇ।
ਜਦੋਂ ਕਿਸੇ ਨੂੰ ਲੈਣ ਜਾਂਦੇ ਆਪਾਂ ਘਰੋਂ ਤੇ ਉਹਦੇ ਪਰਿਵਾਰ ਨੂੰ ਦੱਸਣਾ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਫਲਾਣੇ ਥਾਣੇ ਤੋਂ ਆਹ ਸਾਡਾ ਨੰਬਰ ਹੈ ਤੇ ਤੁਸੀਂ ਪਿੱਛੇ ਆ ਸਕਦੇ ਹੋ? ਤੇ ਪਰਿਵਾਰ ਕਹਿੰਦਾ ਸਾਨੂੰ ਕੋਈ ਨੰਬਰ ਨਹੀਂ ਦੇ ਕੇ, ਜੇ ਨੰਬਰ ਦੇ ਗਏ ਆ ਤਾਂ ਉਹ ਗਲਤ ਦੇ ਗਏ।
ਦੇਖੋ, ਉਹਦੇ ਵਿੱਚ ਇਹ ਲਾਅ ਦਾ ਵਿਸ਼ਾ ਹੈ, ਕਾਨੂੰਨ ਦਾ ਵਿਸ਼ਾ ਹੈਗਾ।
ਠੀਕ ਹੈ, ਇਹਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਨੇ, ਕਾਨੂੰਨ ਸਾਨੂੰ ਕਈ ਤਰ੍ਹਾਂ ਦੇ ਇਖਤਿਆਰ ਦਿੰਦਾ ਹੈ, ਪਰ ਮੌਕੇ ਤੇ ਕੀ ਹੋਇਆ, ਕਿਸ ਚੀਜ਼ ਵਾਸਤੇ ਜੇ ਮੁੰਡੇ ਦੀ ਪੁੱਛਗਿੱਛ ਹੋਈ ਹੈ, ਪਹਿਲਾਂ ਤਾਂ ਚੈੱਕ ਕਰਦੇ ਆ ਵੀ ਆਪਾਂ ਜਿਹੜਾ ਲੈ ਕੇ ਗਏ ਆ ਉਹ ਚੀਜ਼ ਨੂੰ ਪਹਿਲਾਂ ਵੈਰੀਫਾਈ ਕਰ ਲਈਏ, ਫਿਰ ਐਜ਼ ਪਰ ਡਾਕੂਮੈਂਟਡ ਜੋ ਰਿਕਾਰਡ ਹੈ ਉਹਦੇ ਮੁਤਾਬਕ ਅਸੀਂ ਇਹਨਾਂ ਦੀ ਜੋ ਦਰਖਾਸਤ ਦਿੱਤੀ ਹੈ ਉਹਦੇ ਮੁਤਾਬਕ ਅਸੀਂ ਸ਼ੋ ਕੋਜ਼ ਉਹਦਾ ਐਕਸ਼ਨ ਲਵਾਂਗੇ।
ਤੁਹਾਡੇ ਮੈਂ ਦੋ ਲੱਖ ਰੁਪਏ ਦੀ ਮੰਗ ਕੀਤੀ ਗਈ, ਜੇ ਦੋ ਲੱਖ ਰੁਪਏ ਦੇ ਦੋਗੇ ਤਾਂ ਨੌਜਵਾਨ ਨੂੰ ਛੱਡ ਦਿੱਤਾ ਜਾਊਗਾ। ਉਸ ਤੋਂ ਬਾਅਦ ਪੰਜਾਹ ਹਜ਼ਾਰ ਰੁਪਏ ਚ ਕਮਿਟਮੈਂਟ ਹੋਊਗੀ। ਉਹ ਕਹਿੰਦੇ ਪੰਜਾਹ ਹਜ਼ਾਰ ਸਾਨੂੰ ਠੀਕ ਹੈ, ਪੰਜਾਹ ਹਜ਼ਾਰ ਰੁਪਏ ਦੇ ਕੇ ਇਹ ਕਹਿੰਦੇ ਨੌਜਵਾਨ ਨੂੰ ਛੁਡਵਾ ਕੇ ਲੈਣਾ ਸੀ।
ਉਹ ਇਹ ਵੀ ਇਹਨਾਂ ਨੇ ਇੱਕ ਇੱਥੇ ਆ ਕੇ ਮੁੱਦਾ ਰੱਖਿਆ ਵੀ ਜੀ ਇਹ ਕਹਿ ਰਹੇ ਨੇ ਜੀ ਅਸੀਂ ਇਹਦੇ ਵਿੱਚ ਪੈਸਾ ਦਿੱਤਾ ਹੈ। ਉਹ ਮੈਂ ਜਦੋਂ ਪੁੱਛਿਆ ਹੈਗਾ, ਉਹ ਅਜੇ ਚੀਜ਼ ਉਹਨਾਂ ਨੇ, ਉਹ ਕਹਿੰਦੇ ਅਸੀਂ ਤੁਹਾਨੂੰ ਦਰਖਾਸਤ ਵਿੱਚ ਮੈਂਸ਼ਨ ਕਰਕੇ ਦਵਾਂਗੇ, ਇੱਥੇ ਨਹੀਂ ਇਹਨਾਂ ਨੇ ਕੁਝ ਡਿਸਕਲੋਜ਼ ਕੀਤਾ। ਤੇ ਉਹ ਉਹ ਵੀ ਜਿਹੜਾ ਪੈਸੇ ਦੀ ਜੇ ਕੋਈ ਇਹੋ ਜਿਹੀ ਗੱਲ ਹੈ ਉਹ ਵੀ ਅਸੀਂ ਵੈਰੀਫਾਈ ਕਰ ਲਾਂਗੇ।
ਸਰ, ਪੁਲਿਸ ਕੋਲੇ ਇਹੋ ਜੀ ਅਥਾਰਟੀ ਹੈ ਵੀ ਬਿਨਾਂ ਨੰਬਰ ਪਲੇਟ ਤੋਂ ਆਉਣਾ ਤੇ ਬਿਨਾਂ ਕਿਸੇ ਨੂੰ ਦੱਸੇ ਪੁੱਛੇ ਚੱਕ ਕੇ ਲੈ ਜਾਣਾ?
ਦੇਖੋ, ਬਿਨਾਂ ਨੰਬਰ ਪਲੇਟ ਆਉਣਾ ਵਾਹੀਕਲ ਵੈਸੇ ਹੀ ਆਫੈਂਸ ਹੈਗਾ ਜੀ, ਪਰ ਜਿੰਨਾ ਚਿਰ ਅਸੀਂ ਰਿਕਾਰਡ ਨਹੀਂ ਦੇਖਦੇ ਮੈਂ ਉਹ ਚੀਜ਼ ਤੇ ਕਮੈਂਟ ਨਹੀਂ ਕਰ ਸਕਦਾ।
ਪਰਿਵਾਰ ਦਾ ਪਹਿਲਾਂ ਵੀ ਇੱਕ ਬੱਚਾ ਚੱਕਿਆ ਗਿਆ, ਉਹ ਕਹਿੰਦੇ ਅਜੇ ਤੱਕ ਨਹੀਂ ਲੱਭਿਆ ਸਾਡਾ।
ਉਹ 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 ਇਹ ਹੁਣ ਇਹ ਦੇਖੋ ਜ਼ਿਲ੍ਹਾ ਫਰੀਦਕੋਟ ਦਾ ਇਹਨਾਂ ਲੋਕਲ ਲੈਵਲ ਤੇ ਇਹਨਾਂ ਤੇ ਕਾਰਵਾਈ ਹੋਈ ਹੋਣੀ ਹੈ। ਮੈਂ ਅਸੀਂ ਤਾਂ ਮੋਗੇ ਤੋਂ ਆਏ ਆ ਇਹਨਾਂ ਨਾਲ ਗੱਲਬਾਤ ਕਰਨ। ਹਾਂਜੀ।